ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਜੁਗੋ ਜੁਗ ਅਟਲ ਚਬਰ ਛਤਰ ਤਖਤ ਦੇ ਮਾਲਕ, ਦੀਨ ਦੁਨੀ ਦੇ ਬਾਲੀ, ਸਰਬੇ ਕੁਲ ਆਲਮ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੇ ਵਿੱਚ ਅੰਮ੍ਰਿਤ ਵੇਲੇ ਦੀਆਂ ਰਲ ਮਿਲ ਕੇ ਹਾਜ਼ਰੀਆਂ ਭਰ ਰਹੇ ਹਾਂ। ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਾਡੇ ਤੇ ਤਰਸ ਕੀਤਾ ਹੈ, ਆਪਣੇ ਮੁਬਾਰਕ ਚਰਨਾਂ ਦੇ ਵਿੱਚ ਬੈਠਣ ਦਾ ਸੁਭਾਗ ਸਮਾਂ ਗੁਰੂ ਸਾਹਿਬ ਜੀ ਨੇ ਸਾਨੂੰ ਬਖਸ਼ਿਆ ਹੈ। ਸਤਿਗੁਰੂ ਸਾਹਿਬ ਕਿਰਪਾ ਕਰਨ, ਮਿਹਰ ਕਰਨ। ਸਤਿਗੁਰੂ ਸਾਹਿਬ ਜੀ ਨੇ ਦਿੱਤੀਆਂ ਹੋਈਆਂ ਸਿੱਖਿਆਵਾਂ, ਗੁਰੂ ਸਾਹਿਬ ਜੀ ਦਾ ਬਖਸ਼ਿਆ ਹੋਇਆ ਉਪਦੇਸ਼ ਸਾਡੀ ਜ਼ਿੰਦਗੀ ਵਿੱਚ ਆ ਜਾਏ, ਸਾਡੇ ਜ਼ਿਹਨ ਵਿੱਚ, ਸਾਡੇ ਹਿਰਦੇ ਰੂਪੀ ਘਰ ਵਿੱਚ ਉਹ ਪਰਮਾਤਮਾ ਦਾ, ਵਾਹਿਗੁਰੂ ਦਾ ਨਾਮ ਵਸ ਜਾਏ, ਜੋ ਸਾਡਾ ਇਹ ਸੰਸਾਰ ਤੇ ਆਉਣਾ ਸਫਲ ਹੋਵੇ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਸਾਨੂੰ ਕੀ ਉਪਦੇਸ਼ ਬਖਸ਼ਦੇ ਹਨ, ਆਪਾਂ ਰਲ ਮਿਲ ਕੇ ਵਿਚਾਰਾਂ ਦੀ ਸਾਂਝ ਪਾ ਸਕੀਏ। ਆਪ ਜੀ ਅਸੀਸ ਬਖਸ਼ੋ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਬੜੇ ਪਿਆਰੇ ਉਪਦੇਸ਼, ਬੜੀਆਂ ਪਿਆਰੀਆਂ ਸਿੱਖਿਆਵਾਂ ਬਖਸ਼ੀਆਂ ਹਨ। ਕਿਤੇ ਅਸੀਂ ਉਹਨਾਂ ਤੇ ਪਹਿਰਾ ਦੇਈਏ, ਅਸੀਂ ਗੁਰੂ ਸਾਹਿਬ ਜੀ ਦੀਆਂ ਸਿੱਖਿਆਵਾਂ ਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਕਰ ਲਈਏ। ਇਹ ਜਿਹੜੀ ਜ਼ਿੰਦਗੀ ਤੋਂ ਸਾਡਾ ਮਨ ਭਰਿਆ ਪਿਆ ਹੈ, ਇਹ ਜਿਹੜੀ ਦੁਨੀਆ ਸਾਨੂੰ ਬੜੀ ਔਖੀ ਲੱਗਦੀ ਹੈ, ਉਹ ਬੜੀ ਵਧੀਆ ਲੱਗਣ ਲੱਗ ਜਾਏਗੀ। ਫਿਰ ਜ਼ਿੰਦਗੀ ਦਾ ਇੱਕ ਇੱਕ ਪਲ, ਇੱਕ ਇੱਕ ਸੈਕਿੰਡ ਬੜਾ ਪਿਆਰਾ, ਬੜਾ ਆਨੰਦਮਈ ਲੱਗੇਗਾ। ਜਿਹੜੀ ਜ਼ਿੰਦਗੀ ਸਾਨੂੰ ਰੁੱਖੀ ਰੁੱਖੀ ਜਿਹੀ ਲੱਗਦੀ ਹੈ ਨਾ, ਜਿਹੜੀ ਦੁਨੀਆ ਰੁੱਖੀ ਰੁੱਖੀ ਲੱਗਦੀ ਹੈ, ਜਦੋਂ ਪਰਮਾਤਮਾ ਦੀ, ਗੁਰੂ ਨਾਨਕ ਸਾਹਿਬ ਦੀ ਸਾਡੇ ਤੇ ਨਜ਼ਰ ਹੋ ਜਾਏ, ਫਿਰ ਇਹੀ ਜ਼ਿੰਦਗੀ ਬੜੀ ਪਿਆਰੀ ਲੱਗੇਗੀ।
ਇਹ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਆ ਜਾਣਗੀਆਂ, ਆਨੰਦ ਆ ਜਾਏਗਾ, ਰਸ ਆ ਜਾਏਗਾ। ਬੇਰਸੀ ਜ਼ਿੰਦਗੀ ਵਿੱਚ ਰਸ ਭਰ ਜਾਏਗਾ, ਗੁਰੂ ਨਾਨਕ ਸਾਹਿਬ ਦੀਆਂ ਸਾਡੇ ਤੇ ਖੁਸ਼ੀਆਂ ਹੋ ਜਾਣ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਉਹਨਾਂ ਦੀ ਜ਼ਿੰਦਗੀ ਵਿੱਚ ਦਿਨ ਤੇ ਰਾਤ ਸੁੱਖ ਹੈ, ਉਹਨਾਂ ਦੀ ਜ਼ਿੰਦਗੀ ਸਦਾ ਆਨੰਦਮਈ ਹੈ। ਕਿਹਨਾਂ ਦੀ? ਜਿਨ੍ਹਾਂ ਨੇ ਗੁਰੂ ਦਾ ਹੁਕਮ ਮੰਨ ਲਿਆ, ਜਿਨ੍ਹਾਂ ਨੇ ਗੁਰੂ ਦੇ ਹੁਕਮ ਦੇ ਵਿੱਚ ਰਹਿਣਾ ਆ ਗਿਆ, ਜਿਨ੍ਹਾਂ ਨੂੰ ਗੁਰੂ ਦਾ ਭਾਣਾ ਮੰਨਣਾ ਆ ਗਿਆ। ਜਿਹੜੇ ਪਰਮਾਤਮਾ ਦੇ ਭਾਣੇ ਨੂੰ ਸੱਤ ਕਰਕੇ ਮੰਨਦੇ ਹਨ ਭਾਈ, ਉਹਨਾਂ ਦੀ ਜ਼ਿੰਦਗੀ ਵਿੱਚ ਫਿਰ ਦਿਨ ਤੇ ਰਾਤ ਸੁੱਖ ਨੇ, ਕਿਉਂਕਿ ਉਹਨਾਂ ਨੂੰ ਪਤਾ, ਉਹਨਾਂ ਦਾ ਇਹ ਵਿਸ਼ਵਾਸ ਬਣ ਜਾਂਦਾ ਹੈ, ਅੱਗੋਂ ਦੇਖੈ ਪਿੱਛੋਂ ਦੇਖੈ, ਤੁਝ ਤੇ ਕਹਾਂ ਛਪਾਵੈ। ਕਿ ਮੇਰੇ ਮਾਲਕ ਵਾਹਿਗੁਰੂ, ਮੈਂ ਤੇਰੇ ਤੋਂ ਕੀ ਛਪਾ ਸਕਦਾ ਹਾਂ, ਤੂੰ ਤੇ ਮੈਨੂੰ ਹਰ ਵੇਲੇ ਵੇਖਦਾ ਹੈ। ਅੱਗੋਂ ਦੇਖੈ ਪਿੱਛੋਂ ਦੇਖੈ। ਬੰਦਾ ਇਨਸਾਨ ਗਲਤੀ ਚੋਰੀ ਉਦੋਂ ਕਰਦਾ ਹੈ ਜਦੋਂ ਉਹਨੂੰ ਲੱਗਦਾ ਵੀ ਮੈਨੂੰ ਕੋਈ ਨਹੀਂ ਵੇਖ ਰਿਹਾ, ਵੀ ਮੈਨੂੰ ਕੋਈ ਨਹੀਂ ਵੇਖ ਰਿਹਾ, ਫਿਰ ਬੰਦਾ ਕੋਈ ਗੁਨਾਹ ਕਰਨ ਦੀ ਕੋਸ਼ਿਸ਼ ਕਰਦਾ ਹੈ। ਚੋਰ ਉਦੋਂ ਚੋਰੀ ਕਰਦਾ ਜਦੋਂ ਉਹਨੂੰ ਪਤਾ ਹੋਵੇ ਵੀ ਮੈਨੂੰ ਕੋਈ ਨਹੀਂ ਵੇਖਦਾ, ਉਹਨੂੰ ਲੱਗਦਾ ਵੀ ਮੈਨੂੰ ਕੋਈ ਨਹੀਂ ਵੇਖਦਾ। ਅਤੇ ਜਦੋਂ ਪਤਾ ਹੋਵੇ ਮੈਨੂੰ ਕੋਈ ਵੇਖ ਰਿਹਾ ਹੈ ਤਾਂ ਫਿਰ ਕੋਈ ਗੁਨਾਹ ਨਹੀਂ ਕਰਦਾ। ਆਪਾਂ ਕਈ ਵਾਰੀ ਨਾ ਹੁਣ ਬਾਜ਼ਾਰਾਂ ਵਿੱਚ ਦੁਕਾਨਾਂ 'ਤੇ ਜਾਂਦੇ ਹਾਂ, ਜਿੱਥੇ ਕਾਊਂਟਰ ਲੱਗਿਆ ਹੁੰਦਾ ਹੈ, ਉਹਦੇ 'ਤੇ ਅੱਜ ਕੱਲ੍ਹ ਬਕਾਇਦਾ ਦੁਕਾਨਦਾਰ ਲਿਖ ਕੇ ਲਾ ਦਿੰਦੇ ਨੇ ਵੀ ਤੁਸੀਂ ਕੈਮਰੇ ਦੀ ਨਿਗਾਹ ਵਿੱਚ ਹੋ। ਉਹਦਾ ਮਤਲਬ ਵੀ ਆਉਣ ਜਾਣ ਵਾਲਾ ਬੰਦਾ ਅਲਰਟ ਰਹੇ ਵੀ ਤੁਸੀਂ ਕੈਮਰੇ ਦੀ ਨਜ਼ਰ ਵਿੱਚ ਹੋ, ਵੀ ਸਾਨੂੰ ਕੋਈ ਵੇਖ ਰਿਹਾ ਭਾਈ, ਇੱਥੇ ਕੈਮਰਾ ਲੱਗਿਆ। ਇਸੇ ਤਰ੍ਹਾਂ ਰੱਬ ਦੇ ਪਿਆਰੇ ਭਗਤਾਂ ਨੂੰ ਉਹ ਪਰਮਾਤਮਾ ਦਾ ਕੈਮਰਾ ਹਰ ਵੇਲੇ ਦਿਸਦਾ ਹੈ। ਉਹਨਾਂ ਨੂੰ ਹਰ ਵੇਲੇ ਵਾਹਿਗੁਰੂ ਪਰਮਾਤਮਾ ਹਾਜ਼ਰ ਨਾਜ਼ਰ ਦਿਸਦਾ ਹੈ ਕਿ ਮੇਰਾ ਮਾਲਕ, ਮੇਰਾ ਵਾਹਿਗੁਰੂ ਮੇਰੇ ਨਾਲ ਹੈ, ਉਹ ਮੇਰੇ ਹਰ ਵੇਲੇ ਅੰਗ ਸੰਗ ਹੈ। ਫਿਰ ਕਾਹਦਾ ਦੁੱਖ ਹੈ? ਸਤਿਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ, ਫਿਰ ਸਦਾ ਜ਼ਿੰਦਗੀ ਸੁਖਮਈ ਲੱਗੇਗੀ। ਅਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਸਾਨੂੰ ਇਹੋ ਹੀ ਸਮਝਾਇਆ ਵੀ ਭਾਈ ਹਮੇਸ਼ਾ ਨਿਮਰਤਾ ਭਾਵਨਾ ਵਾਲਾ ਜੀਵਨ ਰੱਖੋ। ਜਿਹੜੇ ਬ੍ਰਿਛ ਨੂੰ ਫਲ ਲੱਗਿਆ ਹੁੰਦਾ ਨਾ, ਜਿਹੜਾ ਫਲ ਨਾਲ ਭਰਿਆ ਹੁੰਦਾ, ਉਹ ਹਮੇਸ਼ਾ ਨਿਮਾਣ ਨੂੰ ਆਉਂਦਾ ਹੈ।
ਆਪਾਂ ਕਈ ਵਾਰੀ ਬੇਰੀਆਂ ਨਹੀਂ ਵੇਖਦੇ, ਜਦੋਂ ਬੇਰੀਆਂ ਫਲ ਦੇ ਨਾਲ ਭਰੀਆਂ ਹੁੰਦੀਆਂ, ਭਰਪੂਰ ਹੁੰਦੀਆਂ, ਉਹਨਾਂ ਦੀਆਂ ਟਾਹਣੀਆਂ ਥੱਲੇ ਨੂੰ ਨਿਮ ਜਾਂਦੀਆਂ, ਉਹ ਥੱਲੇ ਨੂੰ ਆਉਣੀਆਂ ਸ਼ੁਰੂ ਹੋ ਜਾਂਦੀਆਂ। ਆਪਾਂ ਕਿੰਨੇ ਤਰ੍ਹਾਂ ਦੇ ਫਲਾਂ ਦੇ ਪੇੜ ਦੇਖਦੇ ਹਾਂ, ਜਦੋਂ ਕੋਈ ਫਲ ਨਹੀਂ ਉਦੋਂ ਹਮੇਸ਼ਾ ਉੱਪਰ ਨੂੰ, ਤੇ ਜਦੋਂ ਫਲ ਦੇ ਨਾਲ ਰਸ ਦੇ ਨਾਲ ਭਰ ਜਾਂਦੀਆਂ ਤਾਂ ਫਿਰ ਨੀਵੀਆਂ ਹੋ ਜਾਂਦੀਆਂ। ਇਸੇ ਤਰ੍ਹਾਂ ਹੀ ਇਨਸਾਨ ਹੈ, ਜਿਹੜੇ ਇਨਸਾਨ ਦੀ ਜ਼ਿੰਦਗੀ ਵਿੱਚ ਵਾਹਿਗੁਰੂ ਦੇ ਨਾਮ ਦਾ ਰਸ ਹੈ, ਜਿਹੜੇ ਇਨਸਾਨ ਦੀ ਜ਼ਿੰਦਗੀ ਵਿੱਚ ਪਰਮਾਤਮਾ ਦਾ, ਅਕਾਲ ਪੁਰਖ ਦਾ ਨਾਮ ਹੈ, ਉਹ ਹਮੇਸ਼ਾ ਨੀਵਾਂ ਰਹਿਣਾ ਚਾਹੁੰਦਾ ਹੈ। ਉਹ ਹਮੇਸ਼ਾ ਆਪਣੇ ਆਪ ਨੂੰ ਸਭ ਤੋਂ ਨੀਵਾਂ ਗਿਣਦਾ ਵੀ ਮੈਂ ਹੀ ਸਭ ਤੋਂ ਮਾੜਾ ਹਾਂ। ਉਹ ਕਿਸੇ ਦੇ ਔਗਣ ਤਾਂ ਵੇਖਦਾ ਹੀ ਨਹੀਂ, ਉਹਨੂੰ ਪਤਾ ਵੀ ਮੇਰੇ ਵਿੱਚ ਹੀ ਬਹੁਤ ਔਗਣ ਨੇ, ਮੇਰੇ ਵਿੱਚ ਹੀ ਬਹੁਤ ਗਲਤੀਆਂ, ਮੈਂ ਕਿਸੇ ਨੂੰ ਕੀ ਗਲਤ ਕਰ ਸਕਾਂਗਾ। ਉਹ ਤਾਂ ਹਮੇਸ਼ਾ ਆਪਣੇ ਆਪ ਵੱਲ ਹੀ ਵੇਖੀ ਜਾਂਦਾ। ਤੇ ਜਿਹੜਾ ਹੁੰਦਾ ਸੰਸਾਰੀ, ਉਹ ਹਮੇਸ਼ਾ ਲੋਕਾਂ ਦੀਆਂ, ਦੂਜਿਆਂ ਦੇ ਔਗਣ ਵੇਖਦਾ। ਇਸੇ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਨੇ ਬੜੇ ਸਰਲ ਸ਼ਬਦਾਂ ਵਿੱਚ ਕਿਹਾ, ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਫਲ ਫਿੱਕੇ ਫੁੱਲ ਬਕ ਬਕੇ, ਕੰਮ ਨਾ ਆਵੇ ਪੱਤ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਕਹਿੰਦੇ ਜਿਹੜੇ ਪੇਡਿਆਂ ਦੇ ਫਲ ਵੀ ਫਿੱਕੇ ਨੇ, ਫੁੱਲ ਵੀ ਬਕ ਬਕੇ ਨੇ, ਉਹਨਾਂ ਨੇ ਪੰਛੀ ਬੜੀ ਦੂਰੋਂ ਆਏ, ਪੰਛੀ ਬੜੀ ਦੂਰੋਂ ਆਸ ਲੈ ਕੇ ਆਏ ਵੀ ਐਡਾ ਉੱਚਾ ਦਰਖਤ ਹੈ, ਬੜਾ ਫਲਾਂ ਨਾਲ ਭਰਿਆ ਹੋਏਗਾ। ਪੰਛੀ ਬੜੀ ਆਸ ਲੈ ਕੇ ਆਏ ਸੀ, ਬੜੀ ਦੂਰੋਂ ਭੱਜ ਕੇ ਆਏ ਸੀ ਵੀ ਬੜਾ ਉੱਚਾ ਦਰਖਤ ਹੈ, ਬੜੇ ਉੱਚੇ ਬੜੇ ਮਿੱਠੇ ਫਲ ਲੱਗੇ ਹੋਣਗੇ। ਪਰ ਜਦੋਂ ਕਹਿੰਦੇ ਪੰਛੀਆਂ ਨੇ ਆ ਕੇ ਫਲ ਨੂੰ ਵੇਖਿਆ, ਖਾ ਕੇ ਵੇਖਿਆ, ਇਹ ਤੇ ਬਿਲਕੁਲ ਹੀ ਫਿੱਕਾ ਹੈ, ਇਹ ਤੇ ਬਿਲਕੁਲ ਹੀ ਬੇਰਸਾ ਹੈ। ਸਿੰਮਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ, ਓਏ ਜੇ ਆਵੈ ਆਸ ਘਰ ਜਾਹੇ ਨਿਰਾਸੇ ਕਿਤ। ਕਹਿੰਦੇ ਭਾਈ ਫਲ ਫਿੱਕੇ ਫੁੱਲ ਬਕ ਬਕੇ, ਕਹਿੰਦੇ ਫਲ ਤੇ ਫਿੱਕੇ ਸੀ, ਪੱਤੇ ਵੀ ਬੇਰਸੇ ਸੀ। ਇਸੇ ਤਰ੍ਹਾਂ ਕਈ ਇਨਸਾਨ ਹੁੰਦੇ ਆ, ਉਹਨਾਂ ਕੋਲ ਲੋਕ ਬੜੀ ਆਸ ਲੈ ਕੇ ਜਾਂਦੇ ਨੇ ਵੀ ਬੜਾ ਉੱਚਾ ਬੰਦਾ ਹੈ, ਬੜਾ ਵੱਡਾ ਬੰਦਾ ਹੈ, ਸਾਡਾ ਦੁੱਖ ਸੁਣੇਗਾ। ਕਈ ਵਾਰੀ ਹੁੰਦਾ ਨਾ ਆਪਾਂ ਕਿਸੇ ਕੋਲ ਬੜੇ ਪ੍ਰੇਮ ਨਾਲ ਜਾਂਦੇ ਹਾਂ, ਪਰ ਜਦੋਂ ਉਹਨੂੰ ਅੰਦਰੋਂ ਫਰੋਲ ਕੇ ਵੇਖਦੇ ਹਾਂ ਵੀ ਇਹ ਤਾਂ ਇੰਨਾ ਹੰਕਾਰ ਨਾਲ ਭਰਿਆ ਪਿਆ, ਇਹ ਤੇ ਇੰਨੀ ਹਉਮੈ ਨਾਲ ਭਰਿਆ ਪਿਆ, ਇੰਨੇ ਔਗਣ ਗੁਨਾਹ ਇਹਦੇ ਅੰਦਰ ਛਪੇ ਪਏ ਆ। ਕਈ ਵਾਰੀ ਬੰਦਾ ਆਪਣੇ ਆਪ ਵਿੱਚ ਹੀ ਭੱਜਿਆ ਫਿਰਦਾ ਹੈ, ਪਰ ਗੁਰੂ ਸਾਹਿਬ ਜੀ ਕਹਿੰਦੇ ਭਾਈ ਹਮੇਸ਼ਾ ਨੀਵਿਆਂ ਨੂੰ ਫਲ ਲੱਗਦੇ ਨੇ, ਨੀਵਿਆਂ ਨੂੰ ਛੋਟੀ ਜਿਹੀ ਖਰਬੂਜਿਆਂ ਦੀ, ਦੁਹਾਣਿਆਂ ਦੀ ਬੇਲ ਹੁੰਦੀ ਆ, ਕਿੰਨੇ ਮਿੱਠੇ ਦੁਹਾਣੇ ਲੱਗੇ ਹੁੰਦੇ ਆ, ਖਰਬੂਜੇ ਕਿੰਨੇ ਮਿੱਠੇ ਲੱਗੇ ਨੇ। ਉਹ ਸਿੰਮਲ ਦਾ ਫੁੱਲ ਕਹਿੰਦੇ ਪੇੜ ਐਡਾ ਉੱਚਾ ਹੈ, ਉਹਨੂੰ ਆਪਣੇ ਉੱਚੇ ਹੋਣ ਦਾ ਹੀ ਮਾਣ ਹੈ ਇਕੱਲਾ, ਵੀ ਮੈਂ ਐਡਾ ਉੱਚਾ, ਮੇਰੇ ਵਰਗਾ ਕੌਣ ਹੈ, ਮੈਂ ਸਭ ਤੋਂ ਉੱਚਾ ਹਾਂ। ਬੇਰੀਆਂ ਛੋਟੀਆਂ ਛੋਟੀਆਂ ਹੁੰਦੀਆਂ, ਝਾੜ ਬੇਰੀਆਂ, ਉਹਨਾਂ ਦੇ ਬਿਲਕੁਲ ਛੋਟੇ ਛੋਟੇ ਵੇਰ ਲੱਗੇ ਹੁੰਦੇ ਆ, ਕਿੰਨੇ ਮਿੱਠੇ, ਕਿੰਨੇ ਸਵਾਦਲੇ ਹੁੰਦੇ ਆ। ਬਹੁਤ ਚੀਜ਼ਾਂ ਜਿਹੜੀਆਂ ਆਪਾਂ ਦੁਨੀਆ ਵਿੱਚੋਂ ਸਿੱਖ ਸਕਦੇ ਹਾਂ। ਧੰਨ ਗੁਰੂ ਨਾਨਕ ਸਾਹਿਬ ਜੀ ਦਾ ਕਿੰਨਾ ਪਿਆਰਾ ਜੀਵਨ ਹੈ। ਆਪਾਂ ਜਪਜੀ ਸਾਹਿਬ ਦੇ ਵਿੱਚ ਪੜ੍ਹਦੇ ਹਾਂ, ਮਹਾਰਾਜ ਸੱਚੇ ਪਾਤਸ਼ਾਹ ਨੇ ਪਹਿਲਾਂ ਉਹਨਾਂ ਦੀ ਗਿਣਤੀ ਕੀਤੀ ਜਿਹੜੇ ਰੱਬ ਨਾਲ ਜੁੜੇ ਹੋਏ ਸੀ। ਪਹਿਲਾਂ ਪਰਮਾਤਮਾ ਨੇ ਉਹਨਾਂ ਮਹਾਂਪੁਰਖਾਂ, ਭਗਤਾਂ, ਪਿਆਰਿਆਂ ਦੀ ਗਿਣਤੀ ਕੀਤੀ ਵੀ ਹੇ ਪਰਮਾਤਮਾ, ਅਸੰਖ ਜਪ, ਅਸੰਖ ਤੋਂ ਭਾਵ ਹੁੰਦਾ ਹੈ ਕਰੋੜਾਂ, ਕਿ ਕਰੋੜਾਂ ਹੀ ਨੇ ਜਿਹੜੇ ਤੈਨੂੰ ਜਪ ਰਹੇ ਆ, ਗੁਰਮੁਖ ਪਿਆਰੇ ਭਗਤ। ਅਸੰਖ ਜਪ, ਅਸੰਖ ਭਾਉ, ਕਹਿੰਦੇ ਅਸੰਖ ਕਰੋੜਾਂ ਹੀ ਨੇ ਜਿਹੜੇ ਪਿਆਰ ਵਿੱਚ ਤੇਰੇ ਭਿੱਜੇ ਹੋਏ ਨੇ, ਤੇਰੇ ਨਾਮ ਦੇ ਵਿੱਚ ਹਰ ਵੇਲੇ ਭਿੱਜੇ ਰਹਿੰਦੇ ਆ, ਤੇਰੇ ਨਾਮ ਦੇ ਵਿੱਚ ਹਰ ਵੇਲੇ ਰਸੇ ਰਹਿੰਦੇ ਨੇ। ਅਸੰਖ ਜਪ, ਅਸੰਖ ਭਾਉ, ਅਸੰਖ ਪੂਜਾ, ਅਸੰਖ ਤਪ ਤਾਉ। ਕਹਿੰਦੇ ਕਰੋੜਾਂ ਤੇਰੀ ਪੂਜਾ ਕਰਦੇ ਨੇ, ਕਰੋੜਾਂ ਤੇਰੇ ਤਪ ਕਰਦੇ ਨੇ, ਤੇਰੇ ਪਿਆਰ ਵਿੱਚ ਬਹਿ ਕੇ ਜਪਦੇ ਨੇ। ਅਸੰਖ ਜਪ, ਅਸੰਖ ਭਾਉ, ਅਸੰਖ ਪੂਜਾ, ਅਸੰਖ ਤਪ ਤਾਉ। ਮੁਖ ਵੇਦ ਪਾਠ, ਅਸੰਖ ਜੋਗ ਮਨ ਰਹੈ ਉਦਾਸ। ਅਸੰਖ ਭਗਤ ਗੁਣ ਗਿਆਨ ਵਿਚਾਰ। ਅਸੰਖ ਅਨੇਕਾਂ ਨੇ, ਕਰੋੜਾਂ ਨੇ, ਬੇਅੰਤ ਨੇ, ਜਿਨ੍ਹਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਪਰ ਗੁਰੂ ਨਾਨਕ ਸਾਹਿਬ ਨੇ ਇਹ ਪੌੜੀ ਵਿੱਚ ਆਪਣਾ ਨਾਂ ਨਹੀਂ ਪਾਇਆ, ਆਪਣੀ ਗਿਣਤੀ ਨਹੀਂ ਮਹਾਰਾਜ ਨੇ ਇਹਦੇ ਵਿੱਚ ਕੀਤੀ। ਇਹ ਪੌੜੀ ਵਿੱਚ ਉਹਨਾਂ ਮਹਾਂਪੁਰਖਾਂ ਦੀ ਹੀ ਗੱਲ ਕੀਤੀ ਜਿਹੜੇ ਪਰਮਾਤਮਾ ਦਾ ਨਾਮ ਜਪਦੇ। ਗੁਰੂ ਨਾਨਕ ਸਾਹਿਬ ਕਿੰਨੀ ਨਿਰਮਾਣਤਾ ਵਾਲੇ ਨੇ, ਕਿੰਨੀ ਨਿਰਮਾਣਤਾ, ਭਾਵਨਾ, ਸ਼ਰਧਾ ਵਾਲੇ ਨੇ, ਪਰਮਾਤਮਾ ਪ੍ਰਤੀ ਕਿੰਨਾ ਪਿਆਰ ਰੱਖਣ ਵਾਲੇ ਆ। ਆਪਣੀ ਗਿਣਤੀ ਕਿਹਨਾਂ ਵਿੱਚ ਕੀਤੀ? ਅਸੰਖ ਨਿੰਦਕ ਸਿਰ ਕਰਹਿ ਭਾਰ, ਨਾਨਕ ਨੀਚ ਕਹੈ ਵਿਚਾਰ। ਵਾਰਿਆ ਨਾ ਜਾਵਾ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਹੇ ਪਰਮਾਤਮਾ, ਅਸੀਂ ਉਹਨਾਂ ਵਿੱਚ ਆਉਣੇ ਆ। ਵੇਖੋ, ਇਹ ਭਾਵਨਾ ਹੈ, ਇਹ ਸ਼ਰਧਾ ਹੈ, ਆਪਣੇ ਆਪ ਨੂੰ ਹਮੇਸ਼ਾ ਨੀਵਾਂ ਸਮਝਣਾ, ਦੂਜੇ ਦੇ ਹਮੇਸ਼ਾ ਦੂਜੇ ਨੂੰ ਉੱਚਾ ਵੇਖਣਾ, ਦੂਜੇ ਨੂੰ ਉੱਚੀ ਜਗ੍ਹਾ ਤੇ ਵੇਖਣਾ, ਇਹਨੂੰ ਕਹਿੰਦੇ ਪ੍ਰੇਮ ਸ਼ਰਧਾ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਹਮ ਨਹੀਂ ਚੰਗੇ, ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ ਸੋਏ। ਕਹਿੰਦੇ ਸਾਡੇ ਨਾਲ ਤੇ ਭਾਈ ਸਾਰੇ ਹੀ ਚੰਗੇ ਆ। ਭਾਈ ਮਰਦਾਨਾ ਕਹਿੰਦਾ, ਮਹਾਰਾਜ ਸੱਚੇ ਪਾਤਸ਼ਾਹ ਜੀ, ਆਪਾਂ ਬੜੀਆਂ ਜਗ੍ਹਾ ਤੇ ਗਏ ਆ ਮਹਾਰਾਜ, ਆਪਾਂ ਤੇ ਬੜੇ ਸੁਮੇਲ ਪਰਬਤਾਂ ਤੇ, ਬੜੇ ਤੀਰਥਾਂ ਦਾ ਰਟਨ ਕਰ ਲਿਆ, ਮਹਾਰਾਜ ਮੈਨੂੰ ਮੱਕੇ ਵੀ ਘੁਮਾ ਲਿਆਓ। ਕਿਉਂਕਿ ਭਾਈ ਮਰਦਾਨਾ ਜੀ ਮੁਸਲਮਾਨ ਘਰਾਣੇ ਚੋਂ ਸੀ ਨਾ। ਕਹਿੰਦੇ ਨੇ ਜਿਹੜਾ ਮੁਸਲਮਾਨ ਮੱਕੇ ਦਾ ਹੱਜ ਨਹੀਂ ਕਰਦਾ, ਉਹਦਾ ਇਹ ਸੰਸਾਰ ਤੇ ਆਉਣਾ ਨਹੀਂ ਸਫਲ ਹੁੰਦਾ। ਤੇ ਜਿਹੜਾ ਇੱਕ ਵਾਰੀ ਕਹਿੰਦੇ ਮੱਕੇ ਦਾ ਹੱਜ ਕਰ ਆਉਂਦਾ, ਉਹਨੂੰ ਨਿਜਾਤ ਮਿਲਦੀ ਹੈ, ਉਹਨੂੰ ਪਰਮਾਤਮਾ ਦੇ ਘਰੇ, ਖੁਦਾ ਦੇ ਘਰੇ, ਅੱਲਾਹ ਤਾਲਾ ਦੇ ਘਰੇ ਥਾਂ ਮਿਲਦੀ ਹੈ, ਉਹਨੂੰ ਜੰਨਤ ਨਸੀਬ ਹੁੰਦੀ ਹੈ। ਤੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਠੀਕ ਹੈ ਭਾਈ ਮਰਦਾਨੇ, ਹੁਣ ਤੈਨੂੰ ਮੱਕਾ ਵੀ ਵਿਖਾ ਲਿਆਉਣੇ ਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੀਲ ਬਸਤਰਲੇ ਕੱਪੜੇ ਪਹਿਰੇ, ਤੁਰਕ ਪਠਾਣੀ ਅਮਲ ਕੀਆ। ਕਿ ਜਦੋਂ ਹਾਜੀ ਹੱਜ ਕਰਨ ਜਾਂਦੇ ਨਾ ਮੱਕੇ, ਉਹ ਨੀਲੇ ਬਸਤਰ ਧਾਰਨ ਕਰਕੇ ਜਾਂਦੇ ਆ। ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮੱਕੇ ਗਏ ਭਾਈ ਮਰਦਾਨੇ ਨੂੰ ਲੈ ਕੇ। ਮਹਾਰਾਜ ਨੇ ਭੇਖ ਕਿੱਦਾਂ ਦਾ ਪਾਇਆ? ਬਾਬਾ ਫਿਰ ਮੱਕੇ ਗਿਆ, ਨੀਲ ਬਸਤਰ ਧਾਰੇ ਬਨਵਾਰੀ, ਆਸਾ ਹੱਥ ਕਿਤਾਬ ਕਛ, ਕੂਜਾ ਬਾਂਗ ਮੁਸੱਲਾ ਧਾਰੀ। ਕਹਿੰਦੇ ਇੱਕ ਮੁਸੱਲਾ ਲੈ ਲਿਆ ਜਿਹੜੇ ਤੇ ਹਾਜੀ ਬਹਿ ਕੇ ਨਮਾਜ਼ ਪੜ੍ਹਦੇ ਨੇ। ਤੇ ਫਿਰ ਕਹਿੰਦੇ ਹੱਥ ਵਿੱਚ ਇੱਕ ਕਿਤਾਬ ਲੈ ਲਈ ਕੱਛ ਵਿੱਚ ਆਪਣੇ। ਗੁਰੂ ਨਾਨਕ ਸਾਹਿਬ ਜੀ ਮੱਕੇ ਵੱਲ ਤੁਰ ਪਏ। ਬੈਠਾ ਜਾਏ ਮਸੀਤ ਵਿੱਚ ਜਿੱਥੈ ਹਾਜੀ ਹੱਜ ਗੁਜ਼ਾਰੀ। ਉਹ ਜਗ੍ਹਾ ਤੇ ਜਾ ਕੇ ਮਹਾਰਾਜ ਬਹਿ ਗਏ ਜਿੱਥੇ ਕਾਬੇ ਤੇ ਉਹਨਾਂ ਦੀ ਮਹਿਰਾਬ ਬਣੀ ਹੋਈ ਨਾ। ਮੱਕਾ ਤੇ ਸ਼ਹਿਰ ਦਾ ਨਾਂ ਹੈ, ਮੱਕਾ ਉਹ ਸ਼ਹਿਰ ਦਾ ਨਾਂ, ਤੇ ਜਿਹੜੀ ਜਗ੍ਹਾ ਤੇ ਉਹ ਜਾ ਕੇ ਹੱਜ ਕਰਦੇ ਨੇ, ਉਹ ਜਿਹੜੀ ਮਹਿਰਾਬ ਬਣੀ ਹੋਈ ਉਹਨਾਂ ਦੀ, ਜਿਹੜੀ ਕਬਰ ਬਣੀ ਹੋਈ ਆ, ਉਹਦੇ ਉੱਥੇ ਇੱਕ ਵੱਡਾ ਸਾਰਾ ਪੱਥਰ ਲੱਗਿਆ ਹੋਇਆ। ਉਹ ਜਦੋਂ ਪੱਥਰ ਲੱਗਿਆ ਹੋਇਆ, ਉੱਥੇ ਜਾ ਕੇ ਜਿੰਨੇ ਵੀ ਹਾਜੀ ਹੁੰਦੇ ਆ, ਜਾ ਕੇ ਆਪਣਾ ਮੱਥਾ ਰਗੜਦੇ ਆ, ਜ਼ੋਰ ਨਾਲ ਮਾਰਦੇ ਆ। ਇਸ ਤਰ੍ਹਾਂ ਕਹਿੰਦੇ ਹਜ਼ਾਰਾਂ ਲੋਕ ਆਏ ਹੋਏ ਸੀ ਹੱਜ ਕਰਨ ਵਾਸਤੇ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਇੱਕ ਸਾਈਡ ਤੇ ਹੋ ਕੇ ਬਹਿ ਗਏ। ਭਾਈ ਮਰਦਾਨੇ ਨੂੰ ਕਹਿੰਦੇ, ਭਾਈ ਮਰਦਾਨੇ ਇੱਥੇ ਬੈਠਾ ਰਹਿ, ਰੱਬ ਦਾ ਭਾਣਾ ਮੰਨ, ਇੱਥੇ ਵੇਖ। ਤੇ ਕਹਿੰਦੇ ਸਾਰਾ ਦਿਨ ਲੋਕ ਆਪਣਾ ਹੱਜ ਕਰਦੇ ਰਹੇ, ਆਉਂਦੇ ਜਾਂਦੇ ਰਹੇ, ਤੇ ਸ਼ਾਮ ਪੈ ਗਈ, ਸ਼ਾਮ ਢਲਣ ਲੱਗ ਗਈ। ਤੇ ਜਦੋਂ ਸ਼ਾਮ ਪਈ, ਰਾਤ ਹੋਈ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਆਰਾਮ ਕਰਨ ਲੱਗੇ। ਸਹਿਜ ਸੁਭਾਅ ਗੁਰੂ ਨਾਨਕ ਸਾਹਿਬ ਦੇ ਚਰਨ ਕਹਿੰਦੇ ਉਧਰ ਮੱਕੇ ਵੱਲ ਹੋ ਗਏ। ਬਾਬਾ ਸੁੱਤਾ ਰਾਤ ਨੂੰ ਬਲ ਮਹਿਰਾਬੇ ਪਾਏ ਪਸਾਰੀ। ਜਿਹੜਾ ਮਹਿਰਾਬ ਸੀ ਉਹਨਾਂ ਦੀ ਕਬਰ, ਗੁਰੂ ਨਾਨਕ ਸਾਹਿਬ ਦੇ ਚਰਨ ਕਹਿੰਦੇ ਉਹ ਮੱਕੇ ਵੱਲ ਹੋ ਗਏ, ਉਹ ਮਹਿਰਾਬ ਵੱਲ ਹੋ ਗਏ। ਤੇ ਅੱਗੇ ਕਹਿੰਦੇ ਜੀਵਨ ਮਾਰੀ ਲੱਤ ਦੀ ਕਿਹੜਾ ਸੁੱਤਾ ਕੁਫਰ ਕੁਫਾਰੀ। ਕਹਿੰਦੇ ਇਹ ਕਿਹੜਾ ਕੁਫਰ ਹੈ ਜਿਹੜਾ ਅੱਲਾਹ ਤਾਲਾ ਦੇ ਘਰ ਦੀ ਬੇਅਦਬੀ ਕਰ ਰਿਹਾ, ਜਿਹਨੇ ਅੱਲਾਹ ਤਾਲਾ ਦੇ ਘਰ ਦੀ ਬੇਅਦਬੀ ਕੀਤੀ ਹੈ, ਇਹ ਕਿਹੜਾ ਸੁੱਤਾ? ਇਹ ਕਾਫਰ, ਇਹਨੂੰ ਪਤਾ ਨਹੀਂ ਵੀ ਇੱਧਰ ਪਰਮਾਤਮਾ ਦਾ ਘਰ ਹੈ, ਅੱਲਾਹ ਦਾ, ਖੁਦਾ ਦਾ ਘਰ ਹੈ। ਕਹਿੰਦੇ ਜੀਵਨ ਜਿਹੜਾ ਸੇਵਾਦਾਰ ਸੀ ਉੱਥੇ, ਜਿਹੜਾ ਝਾੜੂ ਦੀ ਸੇਵਾ ਕਰਦਾ ਸੀ, ਦੇਖ ਰੇਖ ਕਰਦਾ ਸੀ, ਉਹਦਾ ਨਾਂ ਸੀ ਜੀਵਨ। ਜੀਵਨ ਜਾ ਮਾਰੀ ਲੱਤ ਦੀ ਕਿਹੜਾ ਕੁਫਰ ਕੁਫਾਰੀ, ਲੱਤਾਂ ਬਲ ਖੁਦਾਏ ਦੇ ਕਿਉਂ ਕਰ ਪਿਆ ਹੋਏ ਬਿਜਗਾਰੀ। ਕਹਿੰਦੇ ਅੱਲਾਹ ਤਾਲਾ ਦੇ ਘਰ ਵੱਲ, ਉਹ ਖੁਦਾ ਦੇ ਘਰ ਵੱਲ ਲੱਤਾਂ ਕਰਕੇ ਸੁੱਤਾ ਹੈ, ਬੇਅਦਬੀ ਕਰ ਰਿਹਾ ਪਰਮਾਤਮਾ ਦੇ ਘਰ ਦੀ, ਖੁਦਾ ਦੇ ਘਰ ਦੀ। ਟੰਗੋ ਫੜ ਘਸੀਟਿਆ ਫਿਰਿਆ ਮੱਕਾ ਕਲਾ ਦਿਖਾਰੀ। ਕਹਿੰਦੇ ਗੁਰੂ ਨਾਨਕ ਸਾਹਿਬ ਦੇ ਪਾਸ ਜੀਵਨ ਆਇਆ, ਕਾਜੀ ਆਇਆ, ਉਹਨੇ ਗੁਰੂ ਨਾਨਕ ਸਾਹਿਬ ਦੇ ਆ ਕੇ ਲੱਤ ਮਾਰੀ। ਵੇਖੋ ਗੁਰੂ ਨਾਨਕ ਸਾਹਿਬ ਜੀ ਕਿੰਨੀ ਨਿਮਰਤਾ ਵਾਲੇ ਸੀ। ਹਮੇਸ਼ਾ ਜਦੋਂ ਕਿਸੇ ਨੂੰ ਗੁਰੂ ਨਾਨਕ ਸਾਹਿਬ ਨੇ ਸਮਝਾਇਆ ਨਾ, ਗੁਰੂ ਨਾਨਕ ਸਾਹਿਬ ਨੇ ਕਿਸੇ ਦੇ ਨਾਲ ਵੀ ਜਦੋਂ ਵਿਚਾਰ ਕੀਤੀ, ਕਦੇ ਤਕਰਾਰ ਨਹੀਂ ਕੀਤੀ। ਤਕਰਾਰ ਇਨਸਾਨ ਉੱਥੇ ਕਰਦਾ ਜਦੋਂ ਬੰਦੇ ਨੂੰ ਗੁੱਸਾ ਆਵੇ। ਜਿੱਥੇ ਤਕਰਾਰ ਹੋ ਜਾਂਦੀ ਹੈ, ਉੱਥੇ ਵਿਚਾਰ ਨਹੀਂ ਹੁੰਦੀ। ਵਿਚਾਰ ਹਮੇਸ਼ਾ ਪ੍ਰੇਮ ਨਾਲ ਕੀਤੀ ਜਾਂਦੀ ਹੈ, ਪਿਆਰ ਨਾਲ ਕੀਤੀ ਜਾਂਦੀ ਹੈ। ਕਹਿੰਦੇ ਜੀਵਨ ਕਾਜੀ ਨੇ ਆ ਕੇ ਗੁਰੂ ਨਾਨਕ ਸਾਹਿਬ ਦੇ ਜ਼ੋਰ ਦੇ ਨਾਲ ਲੱਤ ਮਾਰੀ ਤੇ ਗੁਰੂ ਨਾਨਕ ਸਾਹਿਬ ਜੀ ਉੱਠ ਕੇ ਬਹਿ ਗਏ। ਹਾਂਜੀ ਭਾਈ, ਕੀ ਹੋਇਆ? ਕਹਿੰਦਾ ਤੈਨੂੰ ਪਤਾ ਨਹੀਂ, ਤੂੰ ਅੱਲਾਹ ਤਾਲਾ ਦੇ ਘਰ ਵੱਲ ਲੱਤਾਂ ਕਰਕੇ ਪਿਆ। ਗੁਰੂ ਨਾਨਕ ਸਾਹਿਬ ਜੀ ਚਿਹਰੇ ਤੇ ਖਿੜਾ ਹੈ, ਮੁਸਕਰਾਏ, ਪ੍ਰੇਮ ਨਾਲ ਬੋਲੇ, ਭਾਈ ਅੱਛਾ, ਮੇਰੇ ਤੋਂ ਬੇਅਦਬੀ ਹੋ ਗਈ ਅੱਲਾ ਦੇ ਘਰ ਦੀ? ਤੇ ਉਹ ਕਹਿੰਦਾ ਹਾਂਜੀ। ਗੁਰੂ ਨਾਨਕ ਸਾਹਿਬ ਕਹਿੰਦੇ ਫਿਰ ਐਦਾਂ ਕਰ, ਮੇਰੀਆਂ ਲੱਤਾਂ ਫੜ ਤੇ ਜਿੱਧਰ ਨਹੀਂ ਕਾਬਾ ਉੱਧਰ ਕਰ ਦੇ, ਮੈਨੂੰ ਤੇ ਕੋਈ ਪਤਾ ਨਹੀਂ ਲੱਗਿਆ। ਕਹਿੰਦੇ ਜੀਵਨ ਨੇ ਬੜੇ ਗੁੱਸੇ ਦੇ ਵਿੱਚ, ਬੜੇ ਹੋਰ ਵੀ ਲੋਕ ਵੇਖ ਰਹੇ, ਜਦੋਂ ਉੱਚੀ ਬੋਲਿਆ ਨਾ ਕਿ ਆਸ-ਪਾਸ ਵਾਲੇ ਲੋਕ ਇਕੱਠੇ ਹੋ ਗਏ। ਲੋਕ ਹੋਰ ਵੀ ਲਾਗੇ ਆ ਕੇ ਵੀ ਹਾਂ ਬਈ ਇਹਨਾਂ ਤੇ ਬਹੁਤ ਵੱਡੀ ਗਲਤੀ ਕਰੀ ਆ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀਆਂ ਜਦੋਂ ਲੱਤਾਂ ਜ਼ੋਰ ਉਹਨੇ ਗੁੱਸੇ 'ਚ ਫੜ ਕੇ ਨਾ ਘੁਮਾਈਆਂ ਵੀ ਐ ਇੱਧਰ ਕਰਕੇ ਪੈ ਜਾ, ਤੇ ਕਹਿੰਦੇ ਜਦੋਂ ਉਹਨੇ ਲੱਤਾਂ ਗੁਰੂ ਨਾਨਕ ਸਾਹਿਬ ਦੀਆਂ ਘੁਮਾਈਆਂ ਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਭਾਈ ਜਿੱਧਰ ਮੱਕਾ ਨਹੀਂ, ਜਿੱਧਰ ਮਹਿਰਾਬ ਨਹੀਂ, ਉੱਧਰ ਮੇਰੀਆਂ ਲੱਤਾਂ ਕਰ ਦੇ। ਕਹਿੰਦੇ ਜਿਹੜੇ ਪਾਸੇ ਲੱਤਾਂ ਕਰੇ ਮੱਕਾ ਉੱਧਰ ਹੀ ਹੋਈ ਜਾਏ। ਹਰ ਪਾਸੇ ਜਿਹੜੇ ਪਾਸੇ ਵੀ ਲੱਤਾਂ ਕਰੇ ਪਰਮਾਤਮਾ ਅੱਲਾਹ ਤਾਲਾ ਦਾ ਘਰ ਉੱਧਰ ਹੀ ਦਿਸੀ ਜਾਏ। ਤੇ ਹੈਰਾਨ ਹੋ ਗਿਆ ਵੇਖ ਕੇ, ਸਾਰੇ ਵੇਖਣ ਵਾਲੇ ਹੈਰਾਨ ਹੋ ਗਏ। ਟੰਗੋ ਫੜ ਘਸੀਟਿਆ ਫਿਰਿਆ ਮੱਕਾ ਕਲਾ ਦਿਖਾਰੀ, ਹੋਏ ਹੈਰਾਨ ਕਰੇ ਜੁਹਾਰੀ। ਕਹਿੰਦੇ ਸਾਰੇ ਹੈਰਾਨ ਹੋ ਗਏ।
ਇਹ ਤੇ ਕੋਈ ਅੱਲਾ ਦਾ ਰੂਪ ਲੱਗਦਾ ਹੈ, ਇਹ ਤਾਂ ਕੋਈ ਇਲਾਹੀ ਜੋਤ ਲੱਗਦੀ ਹੈ। ਇਹ ਤੇ ਪਹਿਲੀ ਵਾਰ ਹੋਇਆ ਅਸੀਂ ਹਜ਼ਾਰਾਂ ਕਿਲੋਮੀਟਰ, ਹਜ਼ਾਰਾਂ ਮੀਲਾਂ ਤੋਂ ਜਿਹੜੇ ਮੱਕੇ ਦੀ ਮਹਿਰਾਬ ਦੀ ਅਸੀਂ ਹੱਜ ਕਰਨ ਆਉਣੇ ਆ, ਮੱਥਾ ਟੇਕਣ ਆਉਣੇ ਆ, ਉਹੀ ਮੱਕਾ ਕਹਿੰਦੇ ਇਹਦੀਆਂ ਲੱਤਾਂ ਵੱਲ ਹੋ ਰਿਹਾ, ਕਮਾਲ ਹੋ ਗਿਆ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਨਾਲ ਨਾ ਫਿਰ ਉਹ ਵਿਚਾਰ ਕਰਨ ਲੱਗੇ। ਇੱਕ ਰੁਕਮਦੀਨ ਜਿਹੜਾ ਮੇਨ ਕਾਜੀ ਸੀ ਉੱਥੋਂ ਦਾ, ਰੁਕਮਦੀਨ, ਉਹ ਵੀ ਆ ਗਿਆ, ਹੋਰ ਲੋਕ ਆ ਗਏ। ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਕਾਜੀ ਸਾਹਿਬ, ਤੁਸੀਂ ਕਹਿੰਦੇ ਵੀ ਜਿਹੜਾ ਅੱਲਾਹ ਤਾਲਾ ਹੈ ਇਹ ਮੱਕੇ ਦੇ ਵਿੱਚ ਰਹਿੰਦਾ ਹੈ, ਤੁਹਾਡਾ ਅੱਲਾਹ ਤਾਲਾ ਐਡਾ ਛੋਟਾ ਹੈ ਜਿਹੜਾ ਇੱਕ ਛੋਟੇ ਜਿਹੇ ਕਮਰੇ ਵਿੱਚ ਹੀ ਰਹਿੰਦਾ, ਜਿਹਨੂੰ ਤੁਸੀਂ ਇੱਕ ਕਮਰੇ ਵਿੱਚ ਹੀ ਬੰਦ ਕੀਤਾ ਹੋਇਆ। ਉਹ ਅੱਲਾਹ ਤਾਲਾ ਤੇ ਬੜਾ ਵੱਡਾ ਹੈ, ਉਹਦਾ ਕੋਈ ਅੰਤ ਨਹੀਂ ਪਾ ਸਕਦਾ। ਆਪਾਂ ਪਰਸੋਂ ਵੀ ਵਿਚਾਰ ਕੀਤਾ ਸੀ ਨਾ ਵੀ ਜਿਹੜੇ ਮੁਸਲਮਾਨ ਭਰਾ ਨੇ ਉਹ ਕਹਿੰਦੇ ਵੀ ਮੱਕਾ ਅੱਲਾਹ ਤਾਲਾ ਛਿਪਦੇ ਵਾਲੇ ਪਾਸੇ ਹੈ, ਹਿੰਦੂ ਭਰਾ ਕਹਿੰਦੇ ਅੱਲਾਹ ਤਾਲਾ ਦੱਖਣ ਵਾਲੇ ਪਾਸੇ ਹੈ। ਦੱਖਣ ਦੇਸ਼ ਹਰੀ ਕਾ ਵਾਸਾ, ਪੱਛਮ ਅੱਲਾਹ ਮੁਕਾਮਾ। ਕਬੀਰ ਸਾਹਿਬ ਜੀ ਕੀ ਕਹਿੰਦੇ ਆ? ਦਿਲ ਮਹਿ ਦਿਲ ਮਹਿ ਦਿਲ ਦਿਲੈ ਦਿਲ ਖੋਜੋ ਇਹੀ ਠੌਰ ਮੁਕਾਮਾ। ਕਹਿੰਦੇ ਪਰਮਾਤਮਾ ਤੇ ਹਰ ਦਿਲ ਵਿੱਚ ਹੈ, ਪਰਮਾਤਮਾ ਤੇ ਹਰ ਜਗ੍ਹਾ ਹੈ, ਹਰ ਕਿਣਕੇ ਕਿਣਕੇ ਵਿੱਚ ਹੈ, ਹਰ ਕਣ ਕਣ ਵਿੱਚ ਪਰਮਾਤਮਾ ਹੈ। ਉਹ ਪਰਮਾਤਮਾ ਅਕਾਲ ਪੁਰਖ ਤੇ ਹਰ ਪਾਸੇ ਹੈ, ਬੜਾ ਬੇਅੰਤ ਹੈ, ਬੜਾ ਵਿਸ਼ਾਲ ਹੈ। ਤੁਸੀਂ ਭਾਈ ਅੱਲਾਹ ਤਾਲਾ ਨੂੰ ਇੱਕ ਕਮਰੇ ਵਿੱਚ ਹੀ ਬੰਦ ਕੀਤਾ ਹੋਇਆ। ਫਿਰ ਕਹਿੰਦੇ ਕਾਫੀ ਲੋਕ ਇਕੱਠੇ ਹੋ ਗਏ ਗੁਰੂ ਨਾਨਕ ਸਾਹਿਬ ਦੇ ਪਾਸੇ, ਲਾਗੇ ਬਹਿ ਕੇ ਪੁੱਛਣ ਲੱਗੇ। ਪੁੱਛਣ ਗੱਲ ਇਮਾਨ ਦੀ, ਕਾਜੀ ਮੁੱਲਾ ਇਕੱਠੇ ਹੋਈ, ਵੱਡਾ ਸਾਂਗ ਵਰਤਾਇਆ, ਲੱਖ ਨਾ ਸਕੈ ਕੁਦਰਤ ਕੋਈ। ਪੁੱਛਣ ਫੋਲ ਕਿਤਾਬ ਨੂੰ, ਹਿੰਦੂ ਵੱਡਾ ਕਿ ਮੁਸਲਮਾਨ ਮੋਈ। ਕਹਿੰਦੇ ਉਹਨਾਂ ਨੇ ਨਾ ਗੁਰੂ ਨਾਨਕ ਸਾਹਿਬ ਨੂੰ 300 ਸਵਾਲ ਕੀਤਾ, ਮਹਾਰਾਜ ਤੁਸੀਂ ਦੱਸੋ ਹਿੰਦੂ ਵੱਡਾ ਹੈ ਕਿ ਮੁਸਲਮਾਨ ਵੱਡਾ ਹੈ? ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਕੀ ਉਪਦੇਸ਼ ਹੈ? ਧੰਨ ਗੁਰੂ ਅਰਜਨ ਸਾਹਿਬ ਜੀ ਦੀ ਆਪਾਂ ਬਾਣੀ ਪੜ੍ਹਦੇ ਹਾਂ, ਮਹਾਰਾਜ ਕਹਿੰਦੇ ਸਰਬ ਧਰਮ ਹੈ ਸ੍ਰੇਸ਼ਟ ਧਰਮ, ਸਰਬ ਧਰਮ ਹੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਕਹਿੰਦੇ ਭਾਈ ਹਰੇਕ ਕਹਿੰਦਾ ਸਾਡਾ ਧਰਮ ਵੱਡਾ ਹੈ, ਹਰੇਕ ਕਹਿੰਦਾ ਸਾਡਾ ਧਰਮ ਸਭ ਤੋਂ ਵੱਡਾ ਹੈ, ਪਰ ਕਹਿੰਦੇ ਸਾਡੀ ਨਜ਼ਰ ਵਿੱਚ ਤਾਂ ਉਹ ਧਰਮ ਵੱਡਾ ਹੈ ਜਿਹਦੇ ਨਿਰਮਲ ਕਰਮ ਨੇ। ਜਿਹੜਾ ਇਨਸਾਨ ਚੰਗੀ ਸੋਚ ਰੱਖਦਾ ਹੈ, ਚੰਗੀ ਭਾਵਨਾ ਸ਼ਰਧਾ ਵਾਲਾ ਹੈ, ਇੱਕ ਮਾਲਕ ਨੂੰ ਸਭ ਦੇ ਵਿੱਚ ਵੇਖਦਾ ਹੈ। ਸਰਬ ਧਰਮ ਹੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਕਹਿੰਦੇ ਜਿਹੜਾ ਪਰਮਾਤਮਾ ਦਾ ਨਾਮ ਜਪਦਾ, ਚੰਗੇ ਕਰਮ ਕਰਦਾ, ਅਸਲ ਧਰਮ ਤੇ ਸਭ ਤੋਂ ਵੱਡਾ ਉਹ ਹੁੰਦਾ। ਆਪਾਂ ਕਈ ਵਾਰੀ ਵੇਖਦੇ ਹਾਂ ਕੋਈ ਇਨਸਾਨ ਚੜ੍ਹਾਈ ਕਰ ਜਾਂਦਾ ਹੈ। ਉਹ ਬਹੁਤ ਚੰਗੀ ਸੋਚ ਦਾ ਹੋਵੇ, ਚੰਗੇ ਕਰਮਾਂ ਵਾਲਾ ਹੋਵੇ, ਚੰਗੀ ਸੋਚ ਵਾਲਾ ਹੋਵੇ, ਤੇ ਆਪਾਂ ਬਾਅਦ 'ਚ ਗੱਲਾਂ ਕਰਦੇ ਆ ਨਾ ਵੀ ਬੰਦਾ ਬਹੁਤ ਧਰਮੀ ਸੀ, ਚਾਹੇ ਕਿਸੇ ਧਰਮ ਦਾ ਪਹਿਰਾਵਾ ਵੀ ਨਾ ਪਾਇਆ ਹੋਵੇ, ਆਪਾਂ ਫਿਰ ਵੀ ਕਹਿਣਾ ਵੀ ਚੰਗਾ ਧਰਮੀ ਬੰਦਾ ਸੀ। ਕਹਿੰਦੇ ਭਾਈ ਧਰਮ ਤੇ ਉਹ ਚੰਗਾ ਹੈ ਜਿਹੜਾ ਪਰਮਾਤਮਾ ਦਾ ਨਾਮ ਜਪੇ, ਬੰਦਗੀ ਕਰੇ ਤੇ ਨਿਰਮਲ ਕਰਮ ਕਰੇ। ਤੇ ਗੁਰੂ ਨਾਨਕ ਸਾਹਿਬ ਨੇ ਵੀ ਇਹੀ ਸਮਝਾਇਆ, ਕਹਿੰਦੇ ਭਾਈ ਬਾਬਾ ਆਖੇ ਹਾਜੀਆਂ ਸਭ ਮੁੱਲਾਂ ਸਭ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਕਹਿੰਦੇ ਸ਼ੁਭ ਅਮਲਾਂ ਬਾਝੋਂ, ਚੰਗੇ ਕਰਮਾਂ ਤੋਂ ਬਿਨਾਂ ਤਾਂ ਕਹਿੰਦੇ ਹਾਜੀਆਂ ਨੂੰ ਵੀ ਰੋਣਾ ਪੈਂਦਾ ਤੇ ਸਭ ਨੂੰ ਰੋਣਾ ਪੈਂਦਾ। ਇਨਸਾਨ ਉਹ ਹੈ ਜਿਹੜਾ ਚੰਗੇ ਕਰਮ, ਨਿਰਮਲ ਕਰਮ ਕਰਕੇ, ਚੰਗੇ ਅਮਲ ਕਰਕੇ ਜਾਂਦਾ। ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ, ਹਿੰਦੂ ਮੁਸਲਮਾਨ ਦੋਏ ਦਰਗਹਿ ਅੰਦਰ ਲੈਣ ਨਾ ਢੋਈ। ਕੱਚਾ ਰੰਗ ਕੁਸੁੰਭ ਦਾ ਪਾਣੀ ਧੋਤੈ ਥਿਰ ਨਾ ਹੋਈ। ਕਹਿੰਦੇ ਜਿਵੇਂ ਰੰਗ ਕੁਸੁੰਭ ਦਾ ਕੱਚਾ ਹੁੰਦਾ ਨਾ, ਇੱਕ ਵਾਰੀ ਜਦੋਂ ਉਹਨੂੰ ਚੜ੍ਹਾਈ ਦਾ ਤੇ ਫੇਰ ਤੇ ਬੜਾ ਘਣਾ ਲੱਗਦਾ, ਪਰ ਜਦੋਂ ਉਹਨੂੰ ਧੋ ਦਈਦਾ ਰੰਗ ਲਹਿ ਜਾਂਦਾ। ਇਸੇ ਤਰ੍ਹਾਂ ਹੀ ਕਹਿੰਦੇ ਕਈਆਂ ਨੇ ਸਿਰਫ ਪਰਮਾਤਮਾ ਦੇ ਨਾਮ ਦਾ ਇੱਕ ਬਾਣਾ ਹੀ ਪਾਇਆ ਹੁੰਦਾ, ਤੇ ਜਦੋਂ ਕਹਿੰਦੇ ਕੋਈ ਭੀੜ ਪੈਂਦੀ ਹੈ, ਜਦੋਂ ਇਹ ਸੰਸਾਰ ਤੋਂ ਰੱਬ ਦੇ ਘਰੇ ਜਾਂਦੇ ਆ, ਫਿਰ ਉੱਥੇ ਕਰਮਾਂ ਦਾ ਲੇਖਾ ਜੋਖਾ ਹੁੰਦਾ ਹੈ। ਪਰਮਾਤਮਾ ਅਕਾਲ ਪੁਰਖ ਦੇ ਘਰੇ ਫਿਰ ਉਹਨਾਂ ਨੂੰ ਢੋਈ ਨਹੀਂ ਮਿਲਦੀ। ਕੱਚਾ ਰੰਗ ਕੁਸੁੰਭ ਦਾ ਪਾਣੀ ਧੋਤੈ ਥਿਰ ਨਾ ਹੋਈ, ਕਰਨ ਬਖੀਲੀ ਆਪ ਵਿੱਚ ਰਾਮ ਰਹੀਮ ਇੱਕ ਥਾਇ ਖਲੋਈ, ਰਾਹੇ ਸੈਤਾਨੀ ਦੁਨੀਆ ਗੋਈ। ਕਹਿੰਦੇ ਭਾਈ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਬੜੇ ਪ੍ਰੇਮ ਨਾਲ ਸਮਝਾਇਆ ਕਿ ਇੱਕ ਪਰਮਾਤਮਾ ਖੁਦਾ ਇੱਕ ਕਮਰੇ ਵਿੱਚ ਨਹੀਂ, ਉਹ ਤੇ ਹਰ ਪਾਸੇ ਹੈ। ਉਹਨੂੰ ਜਿਹੜੇ ਪਾਸੇ ਵੇਖੋਗੇ ਹਰ ਥਾਂ ਪਰਮਾਤਮਾ ਦਿਸੇਗਾ। ਉਹ ਸ਼ਰਧਾ ਭਾਵਨਾ ਵਾਲੀ ਅੱਖ ਤੁਹਾਡੇ ਅੰਦਰ ਹੋਣੀ ਚਾਹੀਦੀ ਆ। ਇਸੇ ਕਰਕੇ ਗੁਰੂ ਨਾਨਕ ਸਾਹਿਬ ਜੀ ਦੀਆਂ ਸਾਨੂੰ ਵੀ ਇਹੀ ਸਿੱਖਿਆਵਾਂ ਹਨ। ਅਸਲ ਦੇ ਵਿੱਚ ਅੱਜ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਦਾ ਅਵਤਾਰ ਦਿਹਾੜਾ ਹੈ। ਆਪ ਸਰਬੱਤ ਸੰਗਤਾਂ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਅਵਤਾਰ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰੇ, ਦਰ ਘਰ ਦਾ ਪ੍ਰੇਮ ਪਿਆਰ ਸ਼ਰਧਾ ਭਾਵਨਾ ਬਖਸ਼ੇ, ਘਰ ਘਰ ਵਿੱਚ ਸਾਡੇ ਗੁਰਬਾਣੀ ਦਾ ਜਾਪ ਹੋਵੇ, ਘਰ ਘਰ ਗੁਰੂ ਨਾਨਕ ਸਾਹਿਬ ਦੀ ਸਿੱਖੀ ਆਵੇ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸਭ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰੇ, ਸ਼ਰਧਾ ਭਾਵਨਾ ਵਾਲਾ ਜੀਵਨ ਸਾਨੂੰ ਬਖਸ਼ੇ। ਗੁਰੂ ਨਾਨਕ ਸਾਹਿਬ ਦੇ ਦਰ ਘਰ ਦੀਆਂ ਵਡਿਆਈਆਂ ਕਰਦੇ ਹੋਏ, ਉਹਨਾਂ ਦੇ ਗੁਣ ਗਾਉਂਦੇ ਹੋਏ ਆਪਾਂ ਇਸੇ ਤਰ੍ਹਾਂ ਹਮੇਸ਼ਾ ਜੁੜੇ ਰਹੀਏ। ਸਾਰੀ ਸੰਗਤ ਗੱਜ ਕੇ ਹਾਜ਼ਰੀ ਲਵਾਓ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਗਿਆਨ ਧਿਆਨ ਕਿਛ ਕਰਮ ਨ ਜਾਣਾ, ਗਿਆਨ ਧਿਆਨ ਕਿਛ ਗਿਆਨ ਧਿਆਨ ਕਿਛ ਕਰਮ ਨ ਸਾਰ ਨ ਜਾਣਾ ਤੇਰੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਗਿਆਨ ਧਿਆਨ ਕਿਛ ਕਰਮ ਨ ਸਾਰ ਨ ਜਾਣਾ ਤੇਰੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਗਿਆਨ ਧਿਆਨ ਕਿਛ ਕਰਮ ਨ ਸਾਰ ਨ ਜਾਣਾ ਤੇਰੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਗਿਆਨ ਧਿਆਨ ਕਿਛ। ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ, ਜਿਨ ਕਲ ਰਾਖੀ ਮੇਰੀ। ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ, ਜਿਨ ਕਲ ਰਾਖੀ ਮੇਰੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਗਿਆਨ ਧਿਆਨ ਕਿਛ। ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ, ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ। ਮਿਟੀ ਧੁੰਦ ਜਗ ਚਾਨਣ ਹੋਆ, ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ। ਮਿਟੀ ਧੁੰਦ ਜਗ ਚਾਨਣ ਹੋਆ, ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ। ਮਿਟੀ ਧੁੰਦ ਜਗ ਚਾਨਣ ਹੋਆ, ਸਤਿਗੁਰ ਨਾਨਕ, ਸਤਿਗੁਰ ਨਾਨਕ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਧੰਨ ਸ਼੍ਰੀ ਗੁਰੂ ਨਾਨਕ, ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਧੰਨ ਸ਼੍ਰੀ ਗੁਰੂ ਨਾਨਕ, ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਧੰਨ ਸ਼੍ਰੀ ਗੁਰੂ ਨਾਨਕ। ਜਿਨ ਕਲ ਰਾਖੀ ਮੇਰੀ, ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ। ਜਿਨ ਕਲ ਰਾਖੀ ਮੇਰੀ, ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਗੁਰ ਇਤਿਹਾਸ ਦੀ ਵਿਚਾਰ ਕਰਦਿਆਂ, ਬਾਣੀ ਦੀ ਵਿਚਾਰ ਕਰਦਿਆਂ ਬੜੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਆਪ ਸਰਬੱਤ ਸੰਗਤਾਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਬਖਸ਼ਣਯੋਗ ਹਨ। ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ।